ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਤੁਹਾਡਾ ਸਭ ਦਾ ਹੀ ਬਹੁਤ ਬਹੁਤ ਸਵਾਗਤ ਹੈਗਾ ਆ। ਆਪਾਂ ਹੁਣ ਗੱਲ ਕਰਾਂਗੇ ਚੌਵੀ ਤੋਂ ਲੈ ਕੇ ਸਤਾਈ ਦਰਮਿਆਨ ਕਿੱਦਾਂ ਦਾ ਰਹੂਗਾ ਆਲਮੋਸਟ ਮੌਸਮ ਪੰਜਾਬ ਦੇ ਵਿੱਚ। ਜੁਲਾਈ ਜਿਹੜਾ ਹੈਗਾ ਆ, ਇਹਦੇ ਮਹੀਨੇ 'ਚ ਕਾਫੀ ਜ਼ਿਆਦਾ ਬਾਰਿਸ਼ ਘਟੀ ਹੈਗੀ ਆ। ਦੋਸਤੋ, ਮੈਂ ਵੀਡੀਓ ਵੀ ਕਾਫੀ ਦਿਨ ਤੋਂ ਨਹੀਂ ਬਣਾ ਰਿਹਾ ਸੀ, ਕਿਉਂਕਿ ਉਹਦਾ ਰੀਜ਼ਨ ਕੀ ਸੀਗਾ ਕਿ ਬਾਰਿਸ਼ ਵੀ ਨਹੀਂ ਹੋ ਪਾ ਰਹੀ ਸੀ, ਹੁਮਸ ਬਣੀ ਹੋਈ ਆ ਕਾਫੀ ਜ਼ਿਆਦਾ, ਕਹਿ ਲਓ ਕਿ ਗਰਮੀ ਵਾਲਾ ਮਾਹੌਲ ਆ। ਕਾਫੀ ਵੀਰਾਂ ਨੇ ਦੱਸਿਆ ਸੀ ਕਿ ਬਾਰਿਸ਼ ਇਸ ਵਾਰ ਹੋਊਗੀ ਜਾਂ ਮੌਨਸੂਨ ਕਾਫੀ ਵੀਕ ਰਹਿ ਜਾਊਗਾ। ਉਹ ਟੌਪਿਕ ਨੂੰ ਆਪਾਂ ਕਵਰ ਕਰਾਂਗੇ, ਬਣੇ ਰਹੋ ਦੋ ਤੋਂ ਤਿੰਨ ਮਿੰਟ ਅਗਲੇ। ਮੈਂ ਅਕਸਰ ਗੱਲ ਕਰਦਾ ਹੁੰਦਾ, ਜਦੋਂ ਮੌਨਸੂਨ ਹੋਵੇ ਤਾਂ ਮੈਟਰ ਕਰਦਾ ਆ ਕਿ ਨਮੀ ਆ ਰਹੀ ਆ ਨਹੀਂ ਆ ਰਹੀ। ਦੋਸਤੋ, ਨਮੀ ਬਿਲਕੁਲ ਆ ਰਹੀ ਆ ਜੀ, ਕੋਈ ਟ੍ਰੈਫਿਕ ਦਾ ਫੇਰ ਬਣਨ ਜਾ ਰਹੀ ਆ, ਫਿਰ ਇੱਕ ਵਾਰ ਇੱਕ ਕਿਤੇ ਸਾਈਕਲੋਨ ਸਿਸਟਮ ਔਰ ਫੇਰ ਮੂਵਿੰਗ ਦਾ ਨਹਿਰ ਜਿਹੜੀ ਹਵਾ ਇੱਧਰ ਨੂੰ ਕਰੂਗੀ, ਜਿੰਨਾ ਕੀ ਹੋਊਗਾ, ਜਿੱਦਾਂ ਨਮੀ ਤਾਂ ਬਣੀ ਹੋਈ ਆ, ਪਰ ਹੁਣ ਥੋੜ੍ਹੀ ਕਲਾਊਡ ਵੀ ਬਣਨਗੇ ਔਰ ਬਾਰਿਸ਼ ਦੀ ਗਤੀਵਿਧੀਆਂ ਕਰ ਫਿਰ ਸ਼ੁਰੂ ਹੋਣ ਦੇ ਅਸਾਰ ਹੋਊਗੀ ਪੰਜਾਬ ਦੇ ਵਿੱਚ। ਇਹ ਦੋਸਤੋ ਆਪਣਾ ਜਿਹੜਾ ਪ੍ਰੈਡਿਕਸ਼ਨ ਹੈਗਾ ਆ ਪੂਰੇ ਓਵਰਆਲ ਇੰਡੀਆ ਦੇ ਵਿੱਚ ਕਿੱਦਾਂ ਦੀ ਰੇਨ ਹੋਣ ਦੀ ਸੰਭਾਵਨਾ ਆ ਅਗਲੇ ਦਸ ਦਿਨਾਂ ਦੌਰਾਨ। ਦੇਖੋ, ਇਹ ਸੈਂਟਰ ਜਿਹੜਾ ਇੰਡੀਆ, ਇੱਥੇ ਲਗਭਗ ਦੋ ਸੌ ਐਮ ਐਮ ਤੋਂ ਪਲੱਸ ਬਾਰਿਸ਼ ਹੋਊਗੀ ਅਗਲੇ ਦਸ ਦਿਨਾਂ ਦੌਰਾਨ। ਪਰ ਜਿਹੜਾ ਉੱਪਰਲਾ ਜ਼ੋਨ ਵੀ ਆ, ਇੱਥੇ ਵੀ ਕਹ ਲਓ ਪਿੰਕ ਕਲਰ ਥੋੜ੍ਹਾ ਲੱਗ ਦਿਖਾ ਰਿਹਾ ਆ, ਔਰ ਜਿਹਦੇ ਵਿੱਚ ਕੀ ਹੈ ਕਿ ਡੇਢ ਸੌ ਐਮ ਐਮ, ਸਵਾ ਸੌ ਐਮ ਐਮ ਬਾਰਿਸ਼ ਪੰਜਾਬ ਸਮੇਤ ਪੂਰੇ ਉੱਤਰ ਭਾਰਤ ਵਿੱਚ ਵੀ ਹੋਣ ਦੇ ਅਸਾਰ ਨੇ। ਕਹਿਣ ਦਾ ਕੀ ਭਾਵ ਆ, ਥੋੜ੍ਹਾ ਜਿਹਾ ਹੁਣ ਇੱਧਰ ਨੂੰ ਮੂਵ ਕਰੂਗਾ ਮੌਨਸੂਨ ਔਰ ਥੋੜ੍ਹੀ ਐਕਟੀਵਿਟੀ ਵਧੂਗੀ ਓਵਰਆਲ ਪੰਜਾਬ ਸਮੇਤ ਸੈਂਟਰ ਇੰਡੀਆ ਔਰ ਜਿਹੜੇ ਬਾਕੀ ਇਲਾਕੇ ਨੇ। ਫਿਲਹਾਲ ਹੱਲੇ ਤਾਂ ਜੁਲਾਈ ਮਹੀਨੇ ਦੇ ਹਾਲਾਤ ਕਾਫੀ ਖਸਤਾ ਬਣੇ ਹੋਏ ਨੇ, ਕਾਫੀ ਜ਼ਿਆਦਾ ਹੁਮਸ ਆ ਔਰ ਪੰਜਾਬ ਵਾਸੀਆਂ ਨੂੰ ਕਾਫੀ ਪ੍ਰੋਬਲਮ ਆ ਰਹੀਆਂ ਨੇ ਵੈਦਰ ਦੇ ਅਕੋਰਡਿੰਗ। ਪਰ ਦੋਸਤੋ, ਥੋੜ੍ਹੇ ਜਿਹੇ ਹੁਣ ਬੱਦਲ ਜੇ ਗੱਲ ਕਰੀਏ ਆਪਾਂ, ਮੈਂ ਅਕਸਰ ਪਹਿਲਾਂ ਮਾਝੇ ਦੀ ਗੱਲ ਕਰਦੇ ਹਾਂ ਥੋੜ੍ਹੀ ਡਿਟੇਲ ਦੇ ਵਿੱਚ ਅੱਜ। ਮਾਝਾ, ਪਠਾਨਕੋਟ ਰੀਜਨ, ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ, ਤਰਨਤਾਰਨ, ਚੌਵੀ, ਪੱਚੀ, ਛੱਬੀ, ਸਤਾਈ ਦਰਮਿਆਨ ਇੱਧਰ ਕੀ ਹੋਵੇਗਾ ਜੀ? ਬੱਦਲਵਾਰੀ ਵੀ ਦੇਖਣ ਨੂੰ ਮਿਲੇਗੀ, ਹੁਮਸ ਵੀ ਦੇਖਣ ਨੂੰ ਮਿਲੇਗੀ ਔਰ ਕੁਛ ਭਾਗਾਂ 'ਚ ਬਾਰਿਸ਼ ਹੋਣ ਦੀ ਵੀ ਸੰਭਾਵਨਾ ਹੋਵੇਗੀ। ਬਾਰਿਸ਼ ਟੁੱਟਵੇਂ ਰੂਪ ਵਿੱਚ ਹੋਵੇਗੀ, ਬਹੁਤ ਜ਼ਿਆਦਾ ਭਰਵੀਂ ਬਾਰਿਸ਼ ਨਹੀਂ ਹੋਵੇਗੀ। ਐਸੀ ਤਰ੍ਹਾਂ ਦੁਆਬਾ ਰੀਜਨ ਗੱਲ ਕਰੀਏ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ ਰੀਜਨ ਔਰ ਨਵਾਂਸ਼ਹਿਰ, ਇੱਧਰ ਵੀ ਸੇਮ ਹੀ ਕੰਡੀਸ਼ਨ ਆ, ਬੱਦਲਵਾਰੀਆਂ ਦੇਖਣ ਨੂੰ ਮਿਲੂਗੀਆਂ, ਕਈ ਟਾਈਮ ਧੁੱਪ ਵੀ ਆਵੇਗੀ ਔਰ ਵਧੀਆ ਥੋੜ੍ਹੇ ਮੋਟੇ ਸਪੈਲ ਲੱਗਣਗੇ ਬਰਸਾਤ ਨੁਮਾ। ਹੁਣ ਗੱਲ ਕਰੀਏ ਜਿਹੜਾ ਆਹ ਰੀਜਨ ਰੀਜਨ ਹੋਊਗਾ, ਲੁਧਿਆਣਾ ਰੀਜਨ, ਸੰਗਰੂਰ ਦੇ ਭਾਗ ਹੋ ਗਏ, ਪਟਿਆਲਾ, ਫਤਿਹਗੜ੍ਹ ਸਾਹਿਬ, ਐਸ ਐਸ ਨਗਰ ਔਰ ਰੂਪਨਗਰ ਸਾਈਡ। ਇੱਧਰ ਕੁਛ ਭਾਗਾਂ 'ਚ ਜਿਹੜੇ ਆਹ ਰੂਪਨਗਰ ਦੇ ਭਾਗ ਆ, ਇਹਨਾਂ 'ਚ ਥੋੜ੍ਹੀ ਜਿਹੀ ਹੈਵੀ ਰੇਨ ਹੋਣ ਦੇ ਸੰਭਾਵਨਾ ਹੋਊਗੀ, ਕਾਫੀ ਭਰਵੀਂ ਬਾਰਿਸ਼। ਬਾਕੀ ਆਲਮੋਸਟ ਜਿਹੜੇ ਮੈਂ ਇਲਾਕੇ ਗਿਣਾਏ ਆ, ਲੁਧਿਆਣਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਇੱਧਰ ਵਧੀਆ ਬਾਰਿਸ਼ ਹੋਣ ਦੀ ਸੰਭਾਵਨਾ ਹੋਊਗੀ। ਫਿਰੋਜ਼ਪੁਰ, ਫਰੀਦਕੋਟ, ਫਾਜ਼ਿਲਕਾ, ਸ਼੍ਰੀ ਮੁਕਤਸਰ ਸਾਹਿਬ, ਬਠਿੰਡਾ, ਮਾਨਸਾ, ਬਰਨਾਲਾ, ਇਹਨਾਂ ਇਲਾਕਿਆਂ 'ਚ ਥੋੜ੍ਹੀ ਆਪਾਂ ਨੂੰ ਹੁਮਸ ਜ਼ਿਆਦਾ ਦੇਖਣ ਨੂੰ ਮਿਲੂਗੀ, ਧੁੱਪ ਜ਼ਿਆਦਾ, ਪਰ ਕੁਛ ਟਾਈਮ ਇੱਧਰ ਵੀ ਬਾਰਿਸ਼ ਹੋਣ ਦੀ ਸੰਭਾਵਨਾ ਹੈਗੀ ਆ।
ਸੋ ਗੱਲ ਕੀਤੀ ਜਾਵੇ ਸਿੱਟਾ ਕੀ ਨਿਕਲਦਾ ਇਹ ਵੀਡੀਓ ਦਾ, ਪੰਜਾਬ ਦੇ ਵਿੱਚ ਬਹੁਤ ਵੱਡੀਆਂ ਹਲਚਲਾਂ ਹੋਣ ਦੀ ਸੰਭਾਵਨਾ ਨਹੀਂ ਹੈਗੀ। ਧੁੱਪ ਵੀ ਦੇਖਣ ਨੂੰ ਮਿਲੇਗੀ, ਪਰ ਬੱਦਲਾਂ ਦਾ ਆਵਾਗਮਨ, ਹੁਮਸ ਔਰ ਬਾਰਿਸ਼ ਵੀ ਦੇਖਣ ਨੂੰ ਮਿਲੇਗੀ ਪੰਜਾਬ ਵਿੱਚ ਅਗਲੇ ਚਾਰ ਦਿਨਾਂ ਦੌਰਾਨ। ਔਰ ਜੇ ਗੱਲ ਕਰੀਏ ਕਿ ਕਾਫੀ ਹੁਮਸ ਅਤੇ ਨਾਲ ਨਾਲ ਬਾਰਿਸ਼ ਹੋਣ ਦੀ ਸੰਭਾਵਨਾ ਹੋਊਗੀ, ਸੋ ਹੁਣ ਬਾਰਿਸ਼ ਹੋਣ ਦੀ ਵੀ ਸੰਭਾਵਨਾ ਹੋਊਗੀ ਔਰ ਪੰਜਾਬ ਵਿੱਚ ਔਨ ਐਂਡ ਆਫ ਬਾਰਿਸ਼ ਹੋਣ ਦੀ ਸੰਭਾਵਨਾ ਹੋਊਗੀ ਓਵਰਆਲ ਡਿਸਟ੍ਰਿਕਾਂ ਦੇ ਵਿੱਚ। ਸੋ ਇਹ ਹੁਣ ਤੱਕ ਦੀ ਵੀਡੀਓ ਸੀ ਜੀ ਕਿ ਸਿੱਟਾ ਨਿਕਲਦਾ ਕਿ ਬਹੁਤ ਵੱਡੀ ਹਲਚਲ ਤਾਂ ਨਹੀਂ ਹੋਊਗੀ, ਪਰ ਥੋੜ੍ਹੀ ਮੋਟੀ ਗਤੀਵਿਧੀਆਂ ਸ਼ੁਰੂ ਹੋਣਗੀਆਂ ਹੁਣ ਪੰਜਾਬ ਦੇ ਵਿੱਚ। ਸੋ ਇਸ ਵੀਡੀਓ ਬਾਕੀ ਜੇਕਰ ਕੋਈ ਚੇਂਜ ਆਉਂਦਾ ਜਾਂ ਹੋਰ ਅਪਡੇਟ ਆਉਂਦੀ ਤਾਂ ਫਿਰ ਮਿਲਾਂਗੇ, ਤਦ ਤੱਕ ਲਈ ਇਜਾਜ਼ਤ ਦਿਓ ਜੀ, ਧੰਨਵਾਦ।